ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਇੱਕ ਵਾਰ ਬਗਦਾਦ ਸ਼ਹਿਰ ਵਿੱਚ ਪੀਰ ਦਸਤਗੀਰ ਦੀ ਗੱਦੀ ਚੱਲ ਰਹੀ ਸੀ। ਸਾਰੇ ਦੇਸ਼ਾਂ ਤੋਂ ਦਸਤਗੀਰ ਦੇ ਚੇਲੇ ਉੱਥੇ ਜਾਂਦੇ ਸਨ। ਭਾਰਤ ਤੋਂ ਵੀ ਕਾਫੀ ਮੁਸਲਮਾਨ ਉਸ ਨੂੰ ਮੰਨਦੇ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਗਦਾਦ ਸ਼ਹਿਰ ਦੇ ਨੇੜੇ ਜਾ ਡੇਰਾ ਲਾਇਆ। ਆਸਾ ਰਾਗ ਦਾ ਸ਼ਬਦ ਉੱਥੇ ਜਾ ਛਿੜਿਆ। ਇੱਥੇ ਗੁਰੂ ਜੀ ਕਈ ਦਿਨ ਰਹੇ। ਲੋਕੀ ਸਤਸੰਗ ਵਿੱਚ ਆਉਣੇ ਸ਼ੁਰੂ ਹੋ ਗਏ। ਰੱਬੀ ਬਾਣੀ ਦਾ ਕੀਰਤਨ ਸੁਣਨ ਲੱਗੇ। ਮੁਸਲਮਾਨ ਮਤ ਵਿੱਚ ਰਾਗ ਨੂੰ ਮਨਾ ਕੀਤਾ ਜਾਂਦਾ ਹੈ, ਬੁਰਾ ਸਮਝਿਆ ਜਾਂਦਾ ਹੈ। ਮੁਸਲਮਾਨੀ ਕੱਟੜ ਸ਼ਰ੍ਹਾ ਦੇ ਪੁਜਾਰੀਆਂ ਨੇ ਈਰਖਾ ਖਾਧੀ ਕਿ ਇਹ ਫਕੀਰ ਹੋ ਕੇ ਰਾਗ ਕਰਦਾ ਹੈ, ਨਮਾਜ਼ ਨਹੀਂ ਪੜ੍ਹਦਾ। ਕਈ ਵਾਰ ਗੁਰੂ ਜੀ ਨਾਲ ਕਈ ਲੋਕੀ ਬਹਿਸ ਵੀ ਕਰਦੇ, ਪਰ ਉਹ ਗੁਰੂ ਜੀ ਤੋਂ ਦਲੀਲਾਂ ਸੁਣ ਕੇ ਚੁੱਪ ਕਰ ਜਾਂਦੇ। ਪਰ ਕਈ ਕੱਟੜ ਵਿਰੋਧੀ ਹੋ ਗਏ ਅਤੇ ਉਹਨਾਂ ਨੇ ਪੀਰ ਦਸਤਗੀਰ ਕੋਲ ਜਾ ਕੇ ਸ਼ਿਕਾਇਤ ਕਰ ਦਿੱਤੀ। ਪੀਰ ਨੇ ਗੁਰੂ ਜੀ ਨੂੰ ਸੁਨੇਹਾ ਭੇਜਿਆ ਕਿ ਗਾਣਾ ਬੰਦ ਕਰੋ, ਇੱਥੇ ਰਾਗ ਗਾਉਣ ਦੀ ਇਜਾਜ਼ਤ ਨਹੀਂ। ਪਰ ਗੁਰੂ ਜੀ ਨੇ ਕੀਰਤਨ ਬੰਦ ਨਾ ਕੀਤਾ। ਪੀਰ ਕੋਲ ਦੂਜੀ ਸ਼ਿਕਾਇਤ ਇੱਕ ਹੋਰ ਪਹੁੰਚੀ ਕਿ ਉਹ ਸ਼ਰ੍ਹਾ ਦੇ ਉਲਟ ਇਹ ਵੀ ਕਹਿ ਰਿਹਾ ਹੈ ਕਿ ਆਕਾਸ਼ ਪਤਾਲ ਲੱਖਾਂ ਹੀ ਹਨ, ਪਰ ਮੁਸਲਮਾਨ ਮਤ ਸੱਤ ਪਤਾਲ ਅਤੇ ਸੱਤ ਆਕਾਸ਼ ਹੀ ਮੰਨਦੀ ਹੈ। ਐਸੀ ਗੱਲ ਲੋਕਾਂ ਕੋਲੋਂ ਸੁਣ ਕੇ ਪੀਰ ਜੀ ਆਪ ਚੱਲ ਕੇ ਆਏ ਅਤੇ ਸਤਿਗੁਰੂ ਜੀ ਦੇ ਸਾਹਮਣੇ ਬੈਠ ਗਏ। ਪੀਰ ਜੀ ਨੇ ਸਵਾਲ ਕੀਤਾ ਕਿ ਮੁਸਲਮਾਨੀ ਮਤ ਦੇ ਅਨੁਸਾਰ ਸੱਤ ਪਤਾਲ ਅਤੇ ਸੱਤ ਆਕਾਸ਼ ਮੰਨੇ ਜਾਂਦੇ ਹਨ, ਤੁਸੀਂ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਦੱਸਦੇ ਹੋ, ਇਹ ਗੱਲ ਕਿਵੇਂ ਹੈ? ਤੁਸੀਂ ਗਿਣਤੀ ਕਿਵੇਂ ਕੀਤੀ ਹੈ? ਵੇਖੇ ਹਨ ਜਾਂ ਪੜ੍ਹੇ ਹਨ ਜਾਂ ਐਵੇਂ ਹੀ ਅਨੁਮਾਨ ਲਗਾ ਰਹੇ ਹੋ? ਗੁਰੂ ਜੀ ਨੇ ਉੱਤਰ ਦਿੱਤਾ ਕਿ ਜਿਨ੍ਹਾਂ ਨੇ ਚੌਦਾਂ ਦੇਖੇ ਹਨ ਉਹ ਚੌਦਾਂ ਆਖਣਗੇ ਅਤੇ ਜਿਨ੍ਹਾਂ ਨੇ ਲੱਖਾਂ ਵੇਖੇ ਹਨ ਉਹ ਲੱਖਾਂ ਆਖਣਗੇ। ਇਹ ਤਾਂ ਲੱਖਾਂ ਵੀ ਨਹੀਂ, ਜੇਕਰ ਅਸੀਂ ਲੱਖਾਂ ਆਖਾਂ ਕਹਾਂਗੇ ਤਾਂ ਵੀ ਸਾਡੇ ਸਿਰ ਤੇ ਪਾਪ ਚੜ੍ਹਦਾ ਹੈ। ਇਹ ਤਾਂ ਬੇਸ਼ੁਮਾਰ ਹਨ, ਗਿਣਤੀ ਰਹਿਤ ਹਨ। ਪੀਰ ਜੀ ਕਹਿਣ ਲੱਗੇ, ਸਾਨੂੰ ਵੀ ਵਿਖਾਓ। ਲਾਗੇ ਪੀਰ ਦਾ ਬੇਟਾ ਵੀ ਬੈਠਾ ਸੀ। ਪੀਰ ਨੇ ਕਿਹਾ ਕਿ ਲੱਖਾਂ ਪਤਾਲ ਅਤੇ ਲੱਖਾਂ ਆਕਾਸ਼ ਮੇਰੇ ਇਸ ਬੇਟੇ ਨੂੰ ਵਿਖਾਓ।
ਬਾਬੇ ਨਾਨਕ ਨੇ ਪੀਰ ਦੇ ਬੇਟੇ ਦਾ ਹੱਥ ਪਕੜ ਲਿਆ ਅਤੇ ਉਸ ਨੂੰ ਕਿਹਾ ਕਿ ਅੱਖਾਂ ਬੰਦ ਕਰ ਲਵੋ। ਉਸਨੇ ਅੱਖਾਂ ਬੰਦ ਕਰ ਲਈਆਂ। ਉਹ ਕੀ ਵੇਖਦਾ ਹੈ ਕਿ ਉਹ ਅਤੇ ਬਾਬਾ ਨਾਨਕ ਜੀ ਆਕਾਸ਼ ਵਿੱਚ ਉੱਡ ਰਹੇ ਹਨ। ਉਸ ਨੂੰ ਅਣਗਿਣਤ ਹੀ ਸੂਰਜ ਅਤੇ ਚੰਦਰਮਾ ਨਜ਼ਰ ਆਏ। ਹੋਰ ਅੱਗੇ ਤੋਂ ਅੱਗੇ ਧਰਤੀਆਂ ਨਜ਼ਰ ਆਈਆਂ। ਕੋਈ ਹਿਸਾਬ ਨਹੀਂ, ਬੇਸ਼ੁਮਾਰ ਹਨ। ਗਿਣਨ ਦੀ ਤਾਂ ਸੰਭਾਵਨਾ ਹੀ ਨਹੀਂ, ਗਿਣਤੀ ਹੋ ਹੀ ਨਹੀਂ ਸਕਦੀ। ਪਤਾਲ ਵੀ ਅਨੇਕ ਵੇਖੇ। ਕਈ ਧਰਤੀਆਂ ਤੇ ਉਹ ਗਏ ਤਾਂ ਕੀ ਵੇਖੇ ਕਿ ਥਾਂ ਥਾਂ ਤੇ ਸਤਸੰਗ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਕੜਾਹ ਪ੍ਰਸਾਦ ਵਰਤਾਇਆ ਜਾ ਰਿਹਾ ਹੈ। ਲੜਕਾ ਵੇਖਦਾ ਵੇਖਦਾ ਥੱਕ ਗਿਆ ਅਤੇ ਚਲੋ ਵਾਪਸ ਚੱਲੋ। ਗੁਰੂ ਜੀ ਕਹਿਣ ਲੱਗੇ, ਤੇਰੇ ਪਿਤਾ ਨੇ ਮੰਨਣਾ ਨਹੀਂ, ਕੋਈ ਨਿਸ਼ਾਨੀ ਲੈ ਚੱਲੀਏ। ਕੀਰਤਨ ਵਾਲੀ ਥਾਂ ਤੋਂ ਇੱਕ ਬਰਤਨ ਲਿਆ ਅਤੇ ਉਸ ਵਿੱਚ ਕੜਾਹ ਪ੍ਰਸਾਦ ਪਵਾ ਲਿਆ। ਅੱਖਾਂ ਖੁੱਲ੍ਹੀਆਂ ਕੀ ਦੇਖਦਾ ਹੈ ਕਿ ਬਗਦਾਦ ਵਿੱਚ ਹੀ ਉਸੇ ਥਾਂ ਤੇ ਆਪਣੇ ਪਿਤਾ ਦੇ ਪਾਸ ਬੈਠਾ ਹੈ। ਝਟਪਟ ਹੀ ਉਹ ਲੱਖ ਪਤਾਲ ਅਤੇ ਆਕਾਸ਼ ਵੇਖ ਕੇ ਉੱਥੇ ਮੁੜ ਆਇਆ। ਆਪਣੇ ਪਿਤਾ ਨੂੰ ਦੱਸਦਾ ਹੈ ਕਿ ਪਿਤਾ ਜੀ, ਅਸੀਂ ਉੱਡਦੇ ਉੱਡਦੇ ਚਲੇ ਗਏ ਅਤੇ ਅਨੇਕ ਹੀ ਚੰਦ, ਸੂਰਜ, ਧਰਤੀਆਂ ਵੇਖੀਆਂ। ਇਹਨਾਂ ਦੀ ਗਿਣਤੀ ਦਾ ਕੋਈ ਹਿਸਾਬ ਨਹੀਂ। ਬਾਬਾ ਨਾਨਕ ਸੱਚ ਆਖਦਾ ਹੈ, ਆਕਾਸ਼ ਪਤਾਲ ਲੱਖਾਂ ਹੀ ਹਨ। ਪੀਰ ਜੀ ਨੇ ਕਿਹਾ ਕਿ ਕੋਈ ਨਿਸ਼ਾਨੀ ਵੀ ਲਿਆਇਆ ਹੈ? ਲੜਕੇ ਨੇ ਕਿਹਾ, ਹਾਂ, ਆਹ ਵੇਖੋ, ਮੈਂ ਕੜਾਹ ਪ੍ਰਸ਼ਾਦ ਉੱਥੋਂ ਲੈ ਕੇ ਆਇਆ ਹਾਂ। ਪੀਰ ਅਤੇ ਹੋਰ ਸਾਰੇ ਹੈਰਾਨ ਰਹਿ ਗਏ। ਗੁਰੂ ਜੀ ਪਾਸੋਂ ਸਾਰਿਆਂ ਨੇ ਆਪਣੀ ਭੁੱਲ ਬਖਸ਼ਾਈ। ਗੁਰੂ ਜੀ ਨੇ ਨਾਮ ਦਾ ਉਪਦੇਸ਼ ਦਿੱਤਾ।
ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।